ਇਹ ਇਹ ਜਿੱਥੇ ਅਸੀਂ ਛੱਡੀ ਸੀ ਸਟੋਰੀ, ਉੱਥੋਂ ਹੀ ਸ਼ੁਰੂ ਹੋਊਗੀ, ਹੈ ਨਾ? ਸੋ ਇਹ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਵੀ ਹੋਣਗੀਆਂ, ਪੁਰਾਣੀਆਂ ਵੀ ਹੋਣਗੀਆਂ, ਹੈ ਨਾ? ਤਾਂ ਤੁਸੀਂ ਰਿਲੇਟ ਤਾਂ ਡੈਫੀਨੇਟਲੀ ਕਰੋਗੇ ਉਸ ਸਾਰੀ ਚੀਜ਼ ਨਾਲ। ਤੇ ਬਾਕੀ ਸਾਡੇ ਡਾਇਰੈਕਟਰ ਸਾਹਿਬ ਬਹੁਤ ਕਮਾਲ ਦੇ ਨੇ ਜੀ। ਰਾਈਟਰ ਵੀ ਇਹੀ ਨੇ, ਐਡੀਟਰ ਵੀ ਇਹੀ ਨੇ, ਡਾਇਰੈਕਟਰ ਵੀ ਇਹੀ ਨੇ। ਕੁੱਲ ਮਿਲਾ ਕੇ ਬਾਬਾ ਰਾਮ ਰਹੀਮ ਹੀ ਨੇ। ਤੇ ਅਹ, ਪਰ ਅਹ, ਬ- ਅਹ, ਪਰ ਬਹੁਤ ਕਮਾਲ ਦਾ, ਮੈਂ ਅੱਗੇ ਵੀ ਬਹੁਤ ਵਾਰੀ ਕਿਹਾ ਵੀ ਰੈਪੀ ਜਦੋਂ ਇੱਕ ਵਾਰੀ ਫੀਲਡ ਦੇ ਵਿੱਚ ਉਤਰੂਗਾ ਤੇ ਗੱਲ ਠੀਕ ਹੀ ਹੈ ਯਾਰ।
ਮੈਂ ਕਿਹਾ ਜੇਲ੍ਹ 'ਚ ਨਾ ਚੱਲ ਜਾ ਕਿਤੇ ਮੇਰਾ।
ਹਾਂ,
ਰੈਪੀ ਭਾਜੀ ਪੰਜ ਮਿੰਟ ਸੋਚਣ ਲੱਗ ਸੀਗੇ, ਬਾਬਾ ਰਾਮਦੇਵ ਵਾਲਾ ਪੰਜ ਮਿੰਟ, ਬਟ ਅਪ ਟੂ ਐਮਪੀ ਵੀਰੇ।
ਇਹ ਇਹ ਜਿੱਥੇ ਅਸੀਂ ਛੱਡੀ ਸੀ ਸਟੋਰੀ, ਉੱਥੋਂ ਹੀ ਸ਼ੁਰੂ ਹੋਊਗੀ, ਹੈ ਨਾ? ਸੋ ਇਹ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਵੀ ਹੋਣਗੀਆਂ, ਪੁਰਾਣੀਆਂ ਵੀ ਹੋਣਗੀਆਂ, ਹੈ ਨਾ? ਤਾਂ ਤੁਸੀਂ ਰਿਲੇਟ ਤਾਂ ਡੈਫੀਨੇਟਲੀ ਕਰੋਗੇ ਉਸ ਸਾਰੀ ਚੀਜ਼ ਨਾਲ। ਤੇ ਬਾਕੀ ਸਾਡੇ ਡਾਇਰੈਕਟਰ ਸਾਹਿਬ ਬਹੁਤ ਕਮਾਲ ਦੇ ਨੇ ਜੀ। ਰਾਈਟਰ ਵੀ ਇਹੀ ਨੇ, ਐਡੀਟਰ ਵੀ ਇਹੀ ਨੇ, ਡਾਇਰੈਕਟਰ ਵੀ ਇਹੀ ਨੇ। ਕੁੱਲ ਮਿਲਾ ਕੇ ਬਾਬਾ ਰਾਮ ਰਹੀਮ ਹੀ ਨੇ। ਤੇ ਅਹ, ਪਰ ਅਹ, ਬ- ਅਹ, ਪਰ ਬਹੁਤ ਕਮਾਲ ਦਾ, ਮੈਂ ਅੱਗੇ ਵੀ ਬਹੁਤ ਵਾਰੀ ਕਿਹਾ ਵੀ ਰੈਪੀ ਜਦੋਂ ਇੱਕ ਵਾਰੀ ਫੀਲਡ ਦੇ ਵਿੱਚ ਉਤਰੂਗਾ ਤੇ ਗੱਲ ਠੀਕ ਹੀ ਹੈ ਯਾਰ।
ਮੈਂ ਕਿਹਾ ਜੇਲ੍ਹ 'ਚ ਨਾ ਚੱਲ ਜਾ ਕਿਤੇ ਮੇਰਾ।
ਹਾਂ,
ਰੈਪੀ ਭਾਜੀ ਪੰਜ ਮਿੰਟ ਸੋਚਣ ਲੱਗ ਸੀਗੇ, ਬਾਬਾ ਰਾਮਦੇਵ ਵਾਲਾ ਪੰਜ ਮਿੰਟ, ਬਟ ਅਪ ਟੂ ਐਮਪੀ ਵੀਰੇ।
ਇਹ ਇਹ ਜਿੱਥੇ ਅਸੀਂ ਛੱਡੀ ਸੀ ਸਟੋਰੀ, ਉੱਥੋਂ ਹੀ ਸ਼ੁਰੂ ਹੋਊਗੀ, ਹੈ ਨਾ? ਸੋ ਇਹ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਵੀ ਹੋਣਗੀਆਂ, ਪੁਰਾਣੀਆਂ ਵੀ ਹੋਣਗੀਆਂ, ਹੈ ਨਾ? ਤਾਂ ਤੁਸੀਂ ਰਿਲੇਟ ਤਾਂ ਡੈਫੀਨੇਟਲੀ ਕਰੋਗੇ ਉਸ ਸਾਰੀ ਚੀਜ਼ ਨਾਲ। ਤੇ ਬਾਕੀ ਸਾਡੇ ਡਾਇਰੈਕਟਰ ਸਾਹਿਬ ਬਹੁਤ ਕਮਾਲ ਦੇ ਨੇ ਜੀ। ਰਾਈਟਰ ਵੀ ਇਹੀ ਨੇ, ਐਡੀਟਰ ਵੀ ਇਹੀ ਨੇ, ਡਾਇਰੈਕਟਰ ਵੀ ਇਹੀ ਨੇ। ਕੁੱਲ ਮਿਲਾ ਕੇ ਬਾਬਾ ਰਾਮ ਰਹੀਮ ਹੀ ਨੇ। ਤੇ ਅਹ, ਪਰ ਅਹ, ਬ- ਅਹ, ਪਰ ਬਹੁਤ ਕਮਾਲ ਦਾ, ਮੈਂ ਅੱਗੇ ਵੀ ਬਹੁਤ ਵਾਰੀ ਕਿਹਾ ਵੀ ਰੈਪੀ ਜਦੋਂ ਇੱਕ ਵਾਰੀ ਫੀਲਡ ਦੇ ਵਿੱਚ ਉਤਰੂਗਾ ਤੇ ਗੱਲ ਠੀਕ ਹੀ ਹੈ ਯਾਰ।
ਮੈਂ ਕਿਹਾ ਜੇਲ੍ਹ 'ਚ ਨਾ ਚੱਲ ਜਾ ਕਿਤੇ ਮੇਰਾ।
ਹਾਂ।
ਰੈਪੀ ਭਾਜੀ ਪੰਜ ਮਿੰਟ ਸੋਚਣ ਲੱਗ ਸੀਗੇ, ਬਾਬਾ ਰਾਮਦੇਵ ਵਾਲਾ ਪੰਜ ਮਿੰਟ, ਬਟ ਅਪ ਟੂ ਐਮਬੀ ਵੀਰੇ।
ਇਹ ਇਹ ਜਿੱਥੇ ਅਸੀਂ ਛੱਡੀ ਸੀ ਸਟੋਰੀ, ਉੱਥੋਂ ਹੀ ਸ਼ੁਰੂ ਹੋਊਗੀ, ਹੈ ਨਾ? ਸੋ ਇਹ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਵੀ ਹੋਣਗੀਆਂ, ਪੁਰਾਣੀਆਂ ਵੀ ਹੋਣਗੀਆਂ, ਹੈ ਨਾ? ਤਾਂ ਤੁਸੀਂ ਰਿਲੇਟ ਤਾਂ ਡੈਫੀਨੇਟਲੀ ਕਰੋਗੇ ਉਹ ਸਾਰੀ ਚੀਜ਼ ਨਾਲ। ਤੇ ਬਾਕੀ ਸਾਡੇ ਡਾਇਰੈਕਟਰ ਸਾਹਿਬ ਬਹੁਤ ਕਮਾਲ ਦੇ ਨੇ ਜੀ, ਰਾਈਟਰ ਵੀ ਇਹੀ ਨੇ, ਐਡੀਟਰ ਵੀ ਇਹੀ ਨੇ, ਡਾਇਰੈਕਟਰ ਵੀ ਇਹੀ ਨੇ, ਕੁੱਲ ਮਿਲਾ ਕੇ ਬਾਬਾ ਰਾਮ ਰਹੀਮ ਹੀ ਨੇ। ਤੇ ਅਹ, ਪਰ ਅਹ, ਬ- ਅਹ, ਪਰ ਬਹੁਤ ਕਮਾਲ ਦਾ, ਮੈਂ ਅੱਗੇ ਵੀ ਬਹੁਤ ਵਾਰੀ ਕਿਹਾ ਵੀ ਰੈਬੀ ਜਦੋਂ ਇੱਕ ਵਾਰੀ ਫੀਲਡ ਦੇ ਵਿੱਚ ਉਤਰੂਗਾ ਤੇ ਗੱਲ ਕੀ ਸੀ ਯਾਰ?
ਮੈਂ ਕਿਹਾ ਜੇਲ੍ਹ ਚ ਨਾ ਚੱਲ ਜਾ ਕਿਤੇ ਮੇਰਾ।
ਹਾਂ।
ਰੈਬੀ ਭਾਜੀ ਪੰਜ ਮਿੰਟ ਸੋਚਣ ਲੱਗ ਸੀਗੇ, ਬਾਬਾ ਰਾਮਦੇਵ ਵਾਲਾ ਪੰਜ ਮਿੰਟ। ਬਟ ਅਪ ਟੂ ਐਮਬੀ ਵੀਰੇ।